ਹੁਣ ਰਹਿ ਕੀ ਗਿਆ ਤੁਸੀਂ ਦੱਸੋ? ਸਾਡੀ ਕੋਈ ਸੁਣਵਾਈ ਨਹੀਂ ਹੈਗੀ ਡਿਪੋ ਦੇ ਵਿੱਚ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਡਿਪੋ ਦੇ ਵਿੱਚ।
ਨਹੀਂ, ਸੁਣਵਾਈ ਨਾ ਹੋਣ ਦਾ ਮਤਲਬ
ਆ ਸਰਪੰਚ ਸਾਹਿਬ ਸਰ ਸਭ ਤੋਂ ਬਜ਼ੁਰਗ ਸਾਡੇ, ਇਹਨੂੰ ਬੰਦਾ ਕਹਿ ਰਿਹਾ ਚੱਲ ਬਾਹਰ ਚੌਂਕ। ਮੁਰਸ਼ੀ ਦੇ ਕਹਿਣ ਦਾ ਹੁਕਮ ਹੀ ਹੈ ਨਹੀਂ, ਬਾਕੀ ਬੰਦੇ ਕਿੱਧਰ ਜਾਣਗੇ ਸਰ ਦੱਸੋ?
ਕਦੇ ਇਦਾਂ ਦੀ ਹੋਈ ਗੱਲ?
ਸਰ ਹੋਈ ਆ ਸਰ, ਅਸੀਂ ਝੂਠ ਥੋੜ੍ਹਾ ਬੋਲਦੇ ਆ।
ਨਹੀਂ ਨਹੀਂ, ਮੈਂ ਇਹ ਗੱਲ ਕਰਦੇ,
ਆਪਣੇ ਲੜਕੇ ਨੂੰ ਬੁਲਾਓ ਜੀ, ਉਹਨੂੰ ਵੀ ਤਾਂ ਖੁਦ ਸਰ, ਅਸੀਂ ਦੋਨੇ ਇਕੱਠੇ ਉਦੋਂ ਉਹਨੂੰ ਵੀ ਬਾਹਰ ਕੱਢਿਆ ਉਹਨੇ।
ਤੁਸੀਂ ਚਲੋ ਇੱਕ ਮਿੰਟ ਮੇਰੀ ਸੁਣੋ ਗੱਲ, ਇੱਕ ਮਿੰਟ। ਜੋ ਵੀ ਕੁਛ ਹੈਗਾ ਆਪਾਂ ਬੈਠੇ, ਜਿਹੜੀ ਗੱਲ ਦਾ ਤੁਸੀਂ ਮੈਟਰ ਸੀ ਬਦਲੀ ਬਦਲੀ ਉਹਦੀ ਹੋ ਗਈ ਹੈ ਜੀ, ਠੀਕ ਹੈ ਜੀ।
ਮੈਟਰ ਤੇ ਇਹੀ ਵੀ ਉਹਨੂੰ ਹਾਂ ਬਦਲੀ ਦਾ
ਦੂਜੀ ਗੱਲ ਜਿਹੜੀ ਤੁਸੀਂ ਦਰਖਾਸਤ ਦਿੱਤੀ ਸੀ, ਇਹ ਇਨਕੁਆਇਰੀ ਜਿਹੜੀ ਹੈ ADCP 1 ਸਾਹਿਬ ਕਰ ਰਹੇ ਨੇ, ਸ਼ਰਮਾ ਜੀ, ਤੁਸੀਂ ਉੱਥੇ ਕਰ ਰਹੇ ਨੇ ਉੱਥੇ?
ਹਾਂਜੀ ਹਾਂਜੀ, ਉਹਨਾਂ ਕੋਲ ਗਏ ਸੀਗੇ ਜੀ। ਹਾਂਜੀ,
ਹਾਂ, ਨਹੀਂ ਨਹੀਂ, ਤੁਸੀਂ ਕਦੋਂ ਗਏ ਸੀ?
ਆਪਾਂ ਕਿਦੋਂ ਵੀ ਗਏ ਸੀ, ਪਰਸੋਂ ਚੌਥੇ ਵੀ ਜਾ ਕੇ ਆਏ ਜੀ।
ਨਹੀਂ, ਤੁਸੀਂ ਉਹਨਾਂ ਕੋਲ ਸਵੇਰੇ ਸਵੇਰੇ ਜਾਓ, ਠੀਕ ਹੈ। ਜੋ ਵੀ ਆਪਣਾ ਮਤਲਬ ਹੈਗਾ ਉਹ ਮਤਲਬ ਜੇ ਕੋਈ ਤੁਹਾਡਾ ਹੋਰ ਕੋਈ ਕੰਪਲੇਂਟ ਦਾ ਜੋ ਕੋਈ ਹੈਗਾ, ਉਹ ਸਾਡੇ ਕੋਲ ਇੱਥੇ ਨਹੀਂ ਸੁਣਦਾ, ਅਸੀਂ ਥਾਣੇ ਤੇ ਬੈਠੇ ਹਾਂ ਨਾ, ਅਸੀਂ ਸੁਣਵਾਈ ਕਰਾਂਗੇ ਤੁਹਾਡੀ।
ਸਾਨੂੰ ਨਾ ਉਹਨਾਂ ਨੇ ਪਤਾ ਕੀ ਕਿਹਾ ਸਰ ਨੇ, ਉਹ ਕਹਿੰਦੇ ਤੁਸੀਂ ਕਿਤੇ ਨਹੀਂ ਜਾਣਾ, ਘਰੇ ਬਹਿ ਜਾਓ।
ਹਾਂ
ਅਸੀਂ ਕਿਹਾ ਸਾਨੂੰ ਇੱਧਰ ਦਫ਼ਤਰੋਂ ਫੋਨ ਆਉਂਦੇ ਆ,
ਹਾਂ, ਕਿਹਨਾਂ ਨੇ ਕਿਹਾ?
ਸ਼ਰਮਾ ਸਾਹਿਬ ਜਿਹਨਾਂ ਦਾ ਨਾਂ ਲਿਆ
ਸਨੇਹਦੀਪ ਸ਼ਰਮਾ ਜੀ ਨੇ,
ਆਹੋ,
ਉਹ ਸਰ, ਅਸੀਂ ਕਿਹਾ ਸਾਨੂੰ ਵੀ ਫੋਨ ਆਉਂਦੇ ਆ ਵੀ
ਉਹਨਾਂ ਨੇ ਕਿਹਾ ਕਿਤੇ ਜਾਣ ਦੀ ਲੋੜ ਨਹੀਂ।
ਹਾਂ,
ਸਾਨੂੰ ਮਿਲੋ ਆ ਕੇ,
ਤੁਸੀਂ ਇੱਦਾਂ ਕਰੋ ਨਾ ਸ਼ਰਮਾ ਜੀ,
ਤੇ ਅਸੀਂ ਕਿਹਾ, ਉਹ ਕਹਿੰਦੇ ਤੁਸੀਂ ਜਾਣਾ ਹੀ ਨਹੀਂ ਕਿਤੇ ਵੀ, ਤੁਸੀਂ ਘਰੇ ਬਹਿ ਜਾਓ ਜਾ ਕੇ। ਉਹਨਾਂ ਨੇ ਸਾਨੂੰ ਜਵਾਬ ਦਿੱਤਾ ਜੀ।
ਉਹ ਨਹੀਂ ਨਹੀਂ ਨਹੀਂ, ਤੁਸੀਂ ਮੇਰੇ ਸੁਣ ਗੱਲ, ਸਵੇਰੇ ਜੇ ਤੁਹਾਨੂੰ ਕੋਈ ਨਹੀਂ ਵੀ ਤੁਹਾਡੀ ਕੋਈ ਹੈ ਨਾ ਸੁਣਵਾਈ ਕਿਸੇ ਚੀਜ਼ ਦੀ ਹੋਈ, ਤੁਸੀਂ ਇੱਕ ਵਾਰੀ ਸਵੇਰੇ ADC 1 ਸਾਹਿਬ ਦੇ ਦਫ਼ਤਰ ਜਾਓ, ਠੀਕ ਹੈ ਨਾ। ਪਹਿਲੀ ਗੱਲ ਤਾਂ ਜੋ ਤੁਹਾਡੀ ਮੰਗ ਸੀ ਉਹ ਪੂਰੀ ਹੋ ਚੁੱਕੀ ਹੈ। ਜੇ ਕੋਈ ਬਾਕੀ ਕੋਈ ਹੋਰ ਕੰਪਲੇਂਟ ਜਾਂ ਕਿਸੇ ਮੁਕੱਦਮੇ ਦੀ ਕੋਈ ਸੁਣਵਾਈ ਤੇ ਸਾਡੇ ਕੋਲ ਥਾਣੇ ਆ ਜਾਓ, ਸਾਨੂੰ ਦੱਸ ਦਿਓ, ਅਸੀਂ ਬੈਠੇ ਹਾਂ।
ਮੈਂ ਸਰ, ਮੇਰੇ ਤੇ ਪਰਚਾ ਤੁਹਾਨੂੰ
ਆਹ ਆਰਾਮ ਵੀ ਹੈਗੀ ਜੀ ਇੱਕ,
ਬਾਕੀ ਰਾਮ ਤੋਂ ਜਿਹੜਾ ਪਰਚਾ ਹੋਇਆ।
ਪਤਾ ਆ, ਇੱਕ ਪਰਚਾ ਦਰਜ ਹੋਇਆ ਸੀ ਮੇਰੇ ਤੇ ਝੂਠਾ।
ਇਹ ਤਾਂ ਨਜਾਇਜ਼ ਪਰਚਾ ਹੋਇਆ, ਇਹ ਤਾਂ ਸਾਰੇ ਪਰਿਵਾਰ ਤੇ ਕਰਤਾ ਜੀ।
ਮੇਰੇ ਮੰਮੀ ਤੇ ਮੇਰੀ ਪਤਨੀ ਤੇ ਪਰਚਾ ਝੂਠਾ ਦਿੱਤਾ ਗਿਆ ਆ ਉਹ ਚੌਂਕੀ
ਕਦੋਂ?
ਇੱਕ ਵੀਡੀਓ ਦਿਖਾ ਦਿਓ ਮੈਨੂੰ ਸਰ, ਵੀਡੀਓ ਦੇਖ ਲਓ।
110 ਦਾ ਮੁਕੱਦਮਾ, ਜਿਹੜੇ ਬਿਆਨ ਤੁਸੀਂ ਲਿਖੇ ਸੀ ਸਰ, ਉਹ ਆਪਾਂ ਪਰਚਾ ਪਾਰਟੀ ਤੇ ਹੋ ਗਿਆ ਸੀਗਾ।
ਹਾਂ, ਅੱਛਾ,
ਉਸ ਤੋਂ ਬਾਅਦ 17 ਤਕਰੀਬਨ ਮੈਨੂੰ ਫੋਨ ਆਉਂਦਾ ਵੀ ਰਾਜੀਨਾਮਾ ਕਰ ਲਾ।
ਹੂੰ ਹੂੰ
ਮੈਨੂੰ ਫੋਨ ਆਇਆ ਵੀ ਆਪਣਾ ਤੇਰੇ ਤੇ ਵੀ ਪਰਚਾ ਦਰਜ ਹੋ ਗਿਆ। ਮੈਂ ਕਿਹਾ ਜੀ ਸਰ, ਮੇਰੇ ਤੇ ਕਾਹਤੇ? ਇੱਕ ਤਾਂ ਮੈਨੂੰ ਘਰੇ ਆ ਕੇ ਕੁੱਟਮਾਰ ਕੀਤੀ ਮੇਰੇ ਨਾਲ, ਉਸ ਤੋਂ ਬਾਅਦ ਮੇਰੇ ਤੇ ਹੀ ਪਰਚਾ ਦਰਜ ਕਰ ਦਿੱਤਾ ਆ, ਜਿਹਦੇ ਵਿੱਚ ਵੀਡੀਓ ਫੋਟੋਜ਼ ਵੀ ਮੈਂ ਸਰ ਨੂੰ ਦੇ ਦਿੱਤੀਆਂ ਸੀਗੀਆਂ, SHO ਸਾਹਿਬ ਨੂੰ।
ਹੂੰ
ਤੇ ਉਸ ਤੋਂ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ, ਮੈਨੂੰ ਫੋਨ ਆਉਂਦੇ ਰਹੇ ਚੌਂਕੀ ਚੋਂ ਵੀ ਆਪਣੀ ਜ਼ਮਾਨਤ ਲੈ। ਮੈਂ ਕਿਹਾ ਮੈਂ ਜ਼ਮਾਨਤ ਲਵਾਂਗਾ, ਮੈਂ ਤਾਂ ਚੋਰ ਬਣ ਜਾਊਂਗਾ, ਮੈਂ
ਆਹੋ, ਆ ਸਰ ਨਾਲ ਕਰੋ, ਆ ਜਾਓ,
ਹੂੰ
ਜ਼ਮਾਨਤ ਨਹੀਂ ਲੈਣੀ ਹੈਗੀ ਸਰ।
ਵੀਰ ਸਰ ਆਏ
ਇਨਕੁਆਰੀ ਅਸੀਂ CP ਸਾਹਿਬ ਕੋਲ ਆਪਣੀ ਇਨਕੁਆਰੀ ਲਵਾਈ। CP ਸਾਹਿਬ ਨੇ ਉਹਨਾਂ ਨੂੰ ਭੇਜਿਆ SHO ਸਾਹਿਬ ਨੂੰ। SHO ਸਾਹਿਬ ਕਹਿੰਦੇ ਵੀ ਚਾਰ ਗਵਾਹ ਜਿਹੜੇ ਉੱਥੇ ਦੇਖਿਆ ਵਾ ਲੜਾਈ 'ਚ ਹੋਈ ਆ, ਉਹ ਗਵਾਹ ਵੀ ਪੇਸ਼ ਕਰਾ ਦਿੱਤੇ, ਪਰ ਹਜੇ ਤੱਕ ਸਰ ਮੇਰਾ ਪਰਚਾ ਨਹੀਂ ਫੈਸਲਾ ਆਇਆ।
ਹੂੰ। ਕੋਈ ਨਹੀਂ, ਮੇਰੀ ਸੁਣ ਗੱਲ, ਜਿਹੜਾ ਅੰਡਰ ਪ੍ਰੋਸੈਸ ਹੋਵੇ ਨਾ, ਉਹਨੂੰ ਦਿਨ ਤਾਂ ਲੱਗ ਹੀ ਜਾਂਦੇ ਨੇ।
ਹਾਂਜੀ,
ਐਡਾ ਜੇ ਆਪਾਂ ਕਹੀਏ ਐਟ ਏ ਟਾਈਮ ਚੀਜ਼ ਨੂੰ, ਜਦੋਂ ਇਨਕੁਆਇਰੀ ਚੱਲ ਪਏ ਨਾ, ਉਹਦੇ ਸਾਰੇ ਪੱਖ ਸੁਣ ਕੇ ਹੀ ਫੇਰ ਹੀ।
ਪਰ ਫਿਰ ਸਰ ਇਹ ਤਾਂ ਦੇਖਣ ਜੋ।
ਤੁਸੀਂ ਮੇਰੀ ਇੱਕ ਗੱਲ ਸੁਣੋ,
ਆਹ ਤੇ ਆ ਗਿਆ ਬੰਦਾ, 10 ਕਹਿੰਦਾ ਕਿ ਕਿਵੇਂ ਬਾਹਰ
ਹਾਂਜੀ,
ਜੇ ਅੱਗੇ ਵੀ ਤੁਹਾਡੀ ਸੁਣਵਾਈ ਹੋਈ, ਹੁਣ ਵੀ ਹੋਊਗੀ,
ਕੱਢਣਾ ਕਰੋ, ਕਹਿੰਦਾ ਚੱਲ ਬਾਹਰ।
ਤੁਹਾਡੇ ਤੇ ਯਕੀਨ ਆ ਜੀ, ਪੂਰਾ ਯਕੀਨ ਆ।
ਤੁਸੀਂ ਯਕੀਨ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੇ ਅੱਜ ਨਹੀਂ ਤਾਂ ਸਵੇਰੇ 10 ਵਜੇ ਉੱਥੇ ਆ ਜਾਓ ਮੇਰੇ ਕੋਲ, ਜਿਹੜੀ ਕਮੀ ਪੇਸ਼ੀ ਆਪਾਂ ਪੂਰੀ ਕਰ ਲਾਂਗੇ ਉੱਥੇ।
ਪਰ ਮੈਂ ਸਰ ਇੱਕ ਗੱਲ ਤੁਹਾਡੇ ਛੋਟੀ ਜਿਹੀ ਮੇਰੀ ਇੱਕ ਸੁਣ ਲਓ ਵੀ
ਚਲੋ, ਹੂੰ,
ਸੁਣ ਲਓ ਸਰ, ਹੁਣ ਤੁਸੀਂ ਆਏ ਹੋ।
ਇਹਦਾ ਮਤਲਬ ਇਹ ਆ ਵੀ ਸਰ ਨੇ ਥੱਲੇ ਵਾਲੇ ਪੱਧਰ ਤੇ ਜਾ ਕੇ ਤਾਂ ਕੋਈ ਕੰਮ ਨਹੀਂ ਹੋਇਆ, ਇੱਥੇ ਬੈਠੇ ਹੀ ਕੰਮ ਹੋਇਆ ਜਿਹੜਾ ਕੁਝ ਹੋਇਆ।
ਨਹੀਂ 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 ਨਹੀਂ,
ਨਹੀਂ, ਨੀਚੇ ਵਾਲੇ ਪੱਧਰ ਤੇ ਉੱਥੇ ਜਾ ਕੇ ਕੁਝ ਪੁੱਛਤਾਛ ਨਹੀਂ ਹੋਈ ਹੈਗੀ ਵੀ ਕਿਹਨੂੰ ਕੁੱਟਿਆ ਕਿਹਨੂੰ।
ਮੈਂ ਕਰ ਲੂੰਗਾ, ਹੋਰ ਦੱਸ, ਮੇਰੇ ਤੇ ਯਕੀਨ ਹੈ?
ਵੀਡੀਓ, ਬਿਲਕੁਲ ਬਿਲਕੁਲ, ਵੀਡੀਓ ਰਿਕਾਰਡਿੰਗਾਂ ਵੀ ਅਸੀਂ ਦੇ ਦਿੱਤੀਆਂ।
ਯਕੀਨ ਹੈ, ਬਸ ਫਿਰ। ਪਰ ਅਸੀਂ ਆਪੇ ਆਣ ਕੇ ਕਰ ਲਾਂਗੇ ਇਨਕੁਆਰੀ ਉੱਥੇ, ਠੀਕ ਹੈ?
ਠੀਕ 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 ਠੀਕ।
ਤੁਸੀਂ ਜਾਓ।
ਸਰ ਜੀ ਗੱਲ ਸੁਣੋ ਜੀ, ਗੱਲ ਸੁਣੋ ਇੱਕ ਮਿੰਟ, ਗੱਲ ਸੁਣਾਓ ਜੀ।
ਹਾਂ,
ਇਹ ਸਰਪੰਚ ਦਾ ਲੜਕਾ ਹੈ ਜੀ ਇਹ। ਦੱਸੋ ਉਦੋਂ ਕੀ ਹੋਇਆ ਸੀਗਾ।
ਆਪਾਂ ਮਤਲਬ ਤੀਸਰੀ ਵਾਰ ਭੱਟੀਆਂ ਤੋਂ ਸਰਪੰਚ ਬਣੇ ਆ, ਠੀਕ ਆ।
ਜੀ।
ਜੇ ਕੋਈ ਮੋਹਤਬਾਰ ਬੰਦਾ ਜਾਂਦਾ ਆਉਂਦਾ ਜਾਂ ਕਿੱਦਾਂ ਬੰਦਾ, ਆਪਾਂ ਗਰੀਬ ਬੰਦੇ ਕਰਕੇ ਜਾਏ ਯਾਰ, ਇੱਦਾਂ ਕਰਕੇ ਆਹ ਬੰਦਾ ਫੜਿਆ ਵਾ ਵੀ ਤੂੰ ਦੇਖੋ, ਠੀਕ ਆ। ਉਹ ਬਾਹਰ ਬੈਠੋ ਜਾ ਕੇ, ਬਾਹਰ ਬੈਠੋ ਜਾ ਕੇ। ਜੇ ਅਸੀਂ ਬਾਹਰ ਬੈਠਣਾ ਫਿਰ ਤਾਂ ਕੰਮ ਕਿਹੜਾ ਕਰਾਊਗਾ?
ਚਲੋ ਕੋਈ ਨਹੀਂ, ਮੇਰੇ ਸਾਹ ਗੱਲ ਇਹ ਚੀਜ਼ ਦੀ ਤੁਹਾਡੀ ਡਿਮਾਂਡ ਸੀ, ਉਹਦੇ ਉਹ ਪਾਲਣਾ ਹੋ ਗਈ ਆ, ਠੀਕ ਹੈ ਨਾ?
ਜੇ ਕੋਈ ਮੋਹਤਬਾਰ ਬੰਦੇ ਨੇ ਜਾ ਕੇ ਬਾਹਰ ਹੀ ਬੈਠੇ, ਫਿਰ ਕੰਮ ਕੌਣ ਕਰੂਗਾ ਇੱਥੇ? ਕੌਣ ਕੰਮ ਕਰਾਊਗਾ?
ਜਿਹੜੀ ਚੀਜ਼ ਦੀ ਤੁਹਾਡੀ ਹੈ ਨਾ ਸ਼ਿਕਾਇਤ ਸੀ, ਉਹਦੀ ਪਾਲਣਾ ਹੋ ਗਈ ਆ।
ਦੱਸੋ ਕਿੱਦਾਂ ਕੰਮ ਹੋਊ? ਅਸੀਂ ਜਦ ਆਪਣੀ ਗੱਲ ਹੀ ਨਹੀਂ ਰੱਖ ਸਕਦੇ ਮੌਕੇ ਦੇ ਅਫਸਰ ਮੂਹਰੇ, ਆਪਾਂ ਗੱਲ ਹੀ ਨਹੀਂ ਰੱਖ ਸਕਦੇ ਤੇ ਉਹ
ਬਾਕੀ ਜਿਹੜੇ ਕੋਈ ਰਹਿੰਦੀ ਆ ਤੁਸੀਂ
ਨਹੀਂ, ਓਮਕਾਰ, ਇੱਕ ਮਿੰਟ।
ਕੰਮ ਕਿੱਦਾਂ ਹੋਊਗਾ ਦੱਸੋ?
ਇੱਥੇ ਕਿ ਤੀਵੀਂ ਆਦਮੀ ਦਾ ਝਗੜਾ ਹੈਗਾ।
ਐਸਐਚਓ ਜਾਂ ਡਿਪਟੀ ਕੋਈ ਐਸਪੀ ਆ, ਉਹ ਗੱਲ ਸੁਣਦੇ ਆ ਜੇ ਆਪਾਂ ਜਾਂਦੇ ਮਿਲਣ।
ਉਹ ਤੀਵੀਂ ਵਾਲੇ ਦਾ ਉਹ ਬੰਦੇ, ਚਲੋ ਮੁੰਡਾ ਆਪ ਹੀ ਆ ਗਿਆ, ਪੇਸ਼ ਹੋ ਗਿਆ। ਉਹ ਜਿੱਦਣੇ ਪਤਾ ਕੀਤਾ, ਫੜ ਕੇ ਨੰਗਾ ਕਰਕੇ ਕੁੱਟਿਆ।
ਏਦਾਂ ਉਹਨਾਂ ਕਹਿੰਦੇ ਜਿੱਦਾਂ ਇਹ ਗਲਤ ਗੱਲ ਆ ਨਾ ਫਿਰ।
ਉਹ ਜਿਹੜਾ ਪ੍ਰਾਈਵੇਟ ਬੰਦਾ ਰੱਖਿਆ, ਉਹ ਡਾਂਗਾ ਮਾਰਨ ਲੱਗ ਗਿਆ ਉਹਦੇ।
ਉਹ ਕੋਈ ਨਹੀਂ,
ਪੁਲਿਸ, ਜਿਹੜੀ ਪੁਲਿਸ ਆ, ਉਹ ਜਿੱਦਾਂ ਮਰਜ਼ੀ ਉਹਨੂੰ ਸਮਝਾਵੇ, ਪ੍ਰਾਈਵੇਟ ਬੰਦੇ ਕੋਲ ਕੁੱਟਦੇ ਬੰਦੇ ਨੂੰ ਫੜ ਕੇ ਡਾਂਗਾ ਮਾਰਦੇ ਆ।
ਕੋਈ ਨਹੀਂ, ਤੁਸੀਂ ਇੱਥੇ ਦਫ਼ਤਰ ਆ ਜਾਓ, ਆਪਾਂ ਬੈਠ ਕੇ ਉੱਥੇ ਜਿਹੜੀ ਵੀ ਗੱਲ ਹੈਗੀ, ਤੁਹਾਡਾ ਜਿਹੜਾ ਮੇਨ ਮਸਲਾ ਹੈ ਉਹ ਤੁਹਾਡਾ ਮਸਲਾ ਹੱਲ ਹੋ ਚੁੱਕਾ।
ਫਿਰ ਜਦੋਂ ਅਸੀਂ ਆਨੇ ਉਦੋਂ ਕਹਿੰਦੇ ਡਾਕਟਰੀ ਨਹੀਂ ਆਈ ਹੈਗੀ। ਉਹਦੀ ਕਿਹੜਾ ਡਾਕਟਰੀ ਆ ਗਈ ਸੀ? ਉਹਨੂੰ ਸਾਰੀ ਦਿਹਾੜੀ ਕੁੱਟਦੇ ਰਹੇ ਬੰਦੇ ਨੂੰ, ਲੰਮਾ ਪਾ ਕੇ ਕੁੱਟਦੇ ਰਹੇ।
ਜਿਹੜੀ ਕੋਈ ਹੈਗੀ ਉਹ ਆਪਾਂ ਪੂਰੀ ਕਰ ਲਾਂਗੇ, ਠੀਕ ਹੈ?
ਬਸ ਠੀਕ ਆ, ਅਸੀਂ ਤਾਂ ਇਹੀ ਕਹਿੰਦੇ ਜੇ ਕੋਈ ਬੰਦਾ ਆਉਂਦਾ ਤਾਂ ਉਹਨੂੰ ਸੁਣਵਾਈ
ਬੰਦਾ ਉਹਨਾਂ ਮੋਹਤਬਾਰ
ਮੈਂ ਕਿਹਾ
ਹੋਵੇ, ਠੀਕ ਹੈ ਜੀ।
ਬੰਦੇ।
ਸੁਣਵਾਈ ਹੋਊਗੀ ਸਰਪੰਚ ਸਾਹਿਬ, ਤੁਸੀਂ ਸਰਪੰਚ ਜੇ ਨਹੀਂ ਸਰਪੰਚ ਦੇ ਬੇਟੇ ਤਾਂ ਹੈਗੇ ਹੋ।
ਬਸ ਬਸ ਠੀਕ ਹੈ ਜੀ। ਨਹੀਂ ਨਹੀਂ, ਬਸ ਅਸੀਂ ਤਾਂ ਇਹ ਕਹਿੰਦੇ।
ਆਪਣੇ ਜੀ ਭੱਟੀਆ ਦੇ 6 ਪੰਚਾਇਤਾਂ ਦੇ ਸਰਪੰਚ ਆ ਜੀ। ਹਜੂਰੀ ਬਾਗ ਕਲੋਨੀ ਹੋ ਗਈ, ਆਪਣੇ ਗਗਨਦੀਪ ਕਲੋਨੀ ਹੋ ਗਈ, ਭੱਟੀਆ ਪਿੰਡ ਹੋ ਗਿਆ ਜੀ, ਅਮਲਤਾਸ ਕਲੋਨੀ ਹੋ ਗਈ ਜੀ।
ਸਾਹਮਣੇ ਦੇਖੇ ਜੀ।
ਇਹ ਟੋਟਲੀ 6 ਸਰਪੰਚਾਂ ਨੇ ਆਪਣੀਆਂ ਮੋਹਰਾਂ ਲਾ ਕੇ ਨਾਲ ਸਾਰਿਆਂ ਨੇ ਜਾ ਕੇ ਸੀਪੀ ਸਾਹਿਬ ਦੀ ਦਰਖਾਸਤ ਦਿੱਤੀ ਸੀਗੀ। ਦਰਖਾਸਤ ਮਾਰਕ ਹੋਈ, ਉਸ ਤੋਂ ਬਾਅਦ ਕਹਿੰਦੇ ਉਹਨੂੰ ਬਦਲੀ ਕਰ ਦਿੱਤੀ ਜਾਊਗੀ, ਲੇਕਿਨ 2 ਤਰੀਕ ਤੋਂ ਬਾਅਦ ਵੀ ਉਹਦੀ ਬਦਲੀ ਨਹੀਂ ਕੀਤੀ ਗਈ। ਜੇ ਚੌਂਕੀ ਹੁਣ ਵੀ ਕੋਈ ਸਰਪੰਚ ਆਪਣਾ ਕੰਮ ਕਰਾਉਣ ਜਾਂਦਾ ਤੇ ਉਹ ਕਹਿੰਦੇ ਉਹ ਸਲੇਮ ਟਾਬਰੀ ਲੱਗਾ ਹੋਇਆ, ਜਾ ਕੇ ਸਲੇਮ ਟਾਬਰੀ ਵਾਲਾ ਜਿੰਦਰ ਨਾਲ ਗੱਲ ਕਰੋ ਤਾਂ ਕੰਮ ਹੋਊਗਾ। ਇੰਚਾਰਜ ਉਹੀ ਆ ਹੋਲੀ ਸੋਲੀ ਸਾਰੇ ਏਰੀਏ ਦਾ।
ਨਹੀਂ, ਕਦੋਂ ਕਦੋਂ ਤੋਂ, ਕਿੰਨੇ ਟਾਈਮ ਤੋਂ ਇੱਥੇ ਲੱਗੇ ਹੋਏ ਨੇ ਉਹ?
ਉਹ 10-12 ਸਾਲ ਤੋਂ ਲੱਗੇ ਹੀ ਇੱਥੇ ਹੋਏ ਆ ਜੀ। ਸਾਹਮਣੇ ਉਹਨਾਂ ਦਾ ਘਰ ਆ ਪੀਰੂ ਮਹੱਲੇ, ਸਾਹਮਣੇ ਸਲੇਮ ਟਾਬਰੀ ਥਾਣਾ ਵਾ। ਇੱਥੇ ਉਹਨਾਂ ਨੇ ਸਾਰਾ ਜਿੰਨੀ ਉਹਦੀ ਡਿਊਟੀ ਆ ਇੱਥੇ ਹੀ ਰਹੀ ਆ। ਇੱਥੋਂ ਜੇ ਜਾਂਦੇ ਆ ਕਿਤੇ ਕੋਈ ਬਾਹਲਾ ਪ੍ਰੈਸ਼ਰ ਪੈਂਦਾ ਵਾ, ਕਿਤੇ 10 ਦਿਨ 15 ਦਿਨ ਵਾਸਤੇ ਸਾਈਡ ਤੇ ਹੁੰਦੇ ਆ, ਦੁਬਾਰਾ ਫੇਰ ਸਲੇਮ ਟਾਬਰੀ ਆ ਜਾਂਦੇ ਆ। ਚੌਂਕੀ ਬਣੀ ਇੱਥੇ ਇੰਚਾਰਜ ਲਾਤਾ, ਹੁਣ ਇੱਥੇ ਰੌਲਾ ਪਿਆ, ਦੁਬਾਰਾ ਸਲੇਮ ਟਾਬਰੀ ਰੱਖ ਲਿਆ। ਉਹਨਾਂ ਨੂੰ ਲਾਈਨ ਹਾਜ਼ਰ ਹੋਣ ਦੇ ਬਾਵਜੂਦ ਵੀ ਅਖਬਾਰਾਂ 'ਚ ਖਬਰਾਂ ਲੱਗੀ ਜਾਂਦੀਆਂ। 2 ਤਰੀਕ ਦੇ ਲਾਈਨ ਹਾਜ਼ਰ ਹੋਏ ਹੋਏ ਆ। ਉਸ ਤੋਂ ਬਾਅਦ ਅਖਬਾਰ 'ਚ ਖਬਰ ਲੱਗੀ ਹੋਈ 7 ਤਰੀਕ ਦੀ, ਉਹਦੇ ਵਿੱਚ ਲਾਈਨ ਹਾਜ਼ਰ ਹੋਏ ਹੋਏ ਨੂੰ ਬੁਲਾ ਕੇ ਉੱਥੋਂ ਦੀ ਉਹਦੀ ਨਾਲ ਫੋਟੋ ਕਰਾਈ ਗਈ ਅਫਸਰਾਂ ਵੱਲੋਂ ਵੀ ਇਹਨੇ ਮਾਮਲਾ ਸੁਲਝਾਇਆ ਵਾ। ਦੱਸੋ, ਪੂਰੀ ਪੁਲਿਸ ਕੋਲ ਬੰਦਾ ਕੋਈ ਨਹੀਂ ਸੀਗਾ ਮਾਮਲਾ ਸੁਲਝਾਉਣ ਲਈ ਵੀ ਲਾਈਨ ਹਾਜ਼ਰ ਹੋਏ ਬੰਦੇ ਨੂੰ ਬੁਲਾ ਕੇ ਉਹਦੇ ਕੋਲੋਂ ਮਾਮਲਾ ਸੁਲਝਾਇਆ ਵਾ।
ਤੁਸੀਂ ਆਰੋਪ ਜਿਹੜੇ ਲਾ ਰਹੇ ਹੋ, ਕੀ ਆਰੋਪ ਕੀ ਨੇ?
ਆਰੋਪ ਇਹੀ ਹੈ ਜੀ ਵੀ ਪ੍ਰਾਈਵੇਟ ਬੰਦੇ ਰੱਖੇ ਹੋਏ ਆ, ਉਹਨਾਂ ਕੋਲੋਂ ਜੇ ਕੋਈ ਜਾਂਦਾ ਵਾ, ਕਹਿੰਦੇ ਕੰਮ ਕਰਨਾ ਤਾਂ ਪ੍ਰਾਈਵੇਟ ਬੰਦੇ ਨਾਲ ਗੱਲ ਕਰੋ। ਪ੍ਰਾਈਵੇਟ ਬੰਦਿਆਂ ਕੋਲੋਂ ਕੁੱਟਮਾਰ ਕਰਾਈ ਜਾਂਦੀ ਹੈ, ਪ੍ਰਾਈਵੇਟ ਬੰਦੇ ਹੀ ਪੈਸਿਆਂ ਦੀ ਗੱਲ ਕਰਦੇ ਆ। ਜੇ ਕੋਈ ਸਰਪੰਚ ਜਾਂਦੇ, ਹਾਂਜੀ, ਜੇ ਕੋਈ ਸਰਪੰਚ ਮੌਕੇ ਦਾ ਸਰਪੰਚ ਜਾਂਦਾ ਵਾ ਤਾਂ ਉਹਨੂੰ ਵੀ ਕੁਰਸੀ ਤੇ ਬਹਿਣ ਨਹੀਂ ਦਿੱਤਾ ਜਾਂਦਾ ਵੀ ਬਾਹਰ ਨਿਕਲੋ, ਬਾਹਰ ਨਿਕਲੋ।
ਚੌਂਕੀ ਸਾਹਮਣੇ ਪ੍ਰਾਈਵੇਟ ਬੰਦੇ? ਹੁਣ ਤੁਹਾਡੀ ਲਾਸਟ ਮੰਗ ਕੀ ਹੋ ਰਹੀ?
ਸਾਡੀ ਮੰਗ ਇਹੀ ਹੈ ਜੀ, ਆਹ ਦੇਖੋ ਜੀ, ਜੇ ਕੋਈ ਅਸਲਾ
ਉੱਪਰ ਚੱਕ ਲਓ, ਉੱਪਰ ਚੱਕ ਲਓ। ਹਾਂਜੀ।
ਆਪਣਾ ਗੱਡੀ ਦੇ ਵਿੱਚ ਰੱਖਦਾ ਲਾਇਸੈਂਸੀ, ਜੇ ਫੋਟੋ ਉਹਦੀ ਵਾਈਫ ਪਾ ਦਿੰਦੀ ਆ ਤਾਂ ਉਹ ਲਾਡੋ ਵਾਲਿਆਂ ਨੇ ਪਰਚਾ ਦਰਜ ਕਰ ਦਿੱਤਾ ਵੀ ਲਓ ਜੀ ਤੁਹਾਡੇ ਤੇ ਪਰਚਾ ਦਰਜ ਆ ਵੀ ਤੁਸੀਂ ਲਾਇਸੈਂਸੀ ਸੀਗਾ, ਚਾਹੇ ਤੁਸੀਂ ਫੋਟੋ ਪਾ ਕੇ ਗਲਤ ਕੰਮ ਕਰ ਰਹੇ ਹੋ, ਲੋਕਾਂ ਨੂੰ ਡਰਾ ਰਹੇ ਹੋ, ਫੋਟੋ ਪਾਣੀ ਨਹੀਂ।
ਅੱਛਾ, ਹਦਾਇਤਾਂ ਆਈਆਂ ਹੋਈਆਂ ਫੋਟੋ ਪਾਣੀ ਆ ਵੀ।
ਆਹ ਦੇਖੋ, ਇਹ ਫਾਇਰ ਕਰ ਰਹੇ ਆ ਜੀ, ਇਹ ਉਹਨਾਂ ਦੀ ਫੋਟੋ ਹੈ, ਫਾਇਰ ਕਰ ਰਹੇ। ਉਹ ਕਹਿੰਦੇ ਵੀ ਪੁਲਿਸ ਵੀ ਮੇਰੇ ਨਾਲ ਹੈ, ਸਰਕਾਰ ਜਿਹੜੀ ਮਰਜ਼ੀ ਹੋਵੇ, ਹਰੇਕ ਸਰਕਾਰ, ਕਾਂਗਰਸ ਸਰਕਾਰ ਸੀ ਤਾਂ ਵੀ 5 ਸਾਲ ਉਹਨਾਂ ਨੇ ਵਧੀਆ ਕੱਟੇ ਆ, ਹੁਣ ਝਾੜੂ ਵਾਲਿਆਂ ਦੀ ਆ ਤਾਂ ਵੀ ਵਧੀਆ ਕਰ ਰਹੇ ਆ। ਐਮਐਲਏ ਕੋਲ ਕਈ ਵਾਰ ਗਏ ਸਰਪੰਚ ਇਕੱਠੇ ਹੋ ਗਏ ਸੰਘੋਵਾਲ ਕੋਲ, ਸੰਘੋਵਾਲ ਸਾਹਿਬ ਨੇ ਫੋਨ ਕੀਤਾ ਵੀ ਇਹਦੀ ਬਦਲੀ ਕਰੋ ਜੀ, ਕਰ ਦਿੰਦੇ ਆ ਜੀ, ਭੇਜ ਦਿੰਦੇ ਆ ਜੀ। ਸਾਰੇ ਸਰਪੰਚ ਐਮਐਲਏ ਸਾਹਿਬ ਕੋਲ ਕਿੰਨੀ ਵਾਰ ਜਾਏ, ਇੱਕ ਬੰਦਾ ਨਹੀਂ ਇਹਨਾਂ ਕੋਲ ਬਦਲ ਹੋ ਰਿਹਾ ਵਾ ਵੀ ਇਹ ਬੰਦੇ ਨੂੰ ਇੱਥੋਂ ਦੀ ਬਾਹਰ ਭੇਜ ਦਈਏ।
ਜੇ ਨਾ ਬਦਲੇਗਾ, ਕੀ ਮੰਗ ਤੁਹਾਡੀ ਅੱਗੇ?
ਫੇਰ ਜੀ ਰੋਡ ਜਾਮ ਕਰਾਂਗੇ, ਐਂਡਲੀ ਮੰਗ ਤਾਂ ਇਹੀ ਹੈ। ਅੱਜ ਅਸੀਂ ਇਹੀ ਕਹਿੰਦੇ ਆ ਵੀ ਇਹਨੂੰ ਲੁਧਿਆਣੇ ਤੋਂ ਬਾਹਰ ਕੱਢਿਆ ਜਾਵੇ, ਇਹ ਜ਼ਿਲ੍ਹਾ ਬਦਲੀ ਕੀਤੀ ਜਾਵੇ। ਜੇ ਫੇਰ ਵੀ ਜ਼ਿਲ੍ਹਾ ਬਦਲੀ ਨਹੀਂ ਕੀਤੀ ਜਾਊਗੀ, ਫਿਰ ਅਸੀਂ ਰੋਡ ਜਾਮ ਕਰਾਂਗੇ ਆ ਕੇ।
ਠੀਕ ਹੈ ਜੀ।
ਮਾਮਲਾ ਕੀ ਹੋਇਆ ਜਿਹੜਾ ਪੂਰੇ ਇੱਥੇ ਪਿੰਡਾਂ ਵਾਲੇ?
ਬਾਈਟ ਮੇਰੇ ਸੀਨੀਅਰ ਅਫਸਰ ਦੇਣਗੇ, ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜੋ ਵੀ ਹੈਗਾ ਪੜਤਾਲ ਕਰਨ ਤੋਂ ਬਾਅਦ ਰਿਜ਼ਲਟ।
ਥੋੜਾ ਹੰਗਾਮਾ ਹੋਇਆ, ਕੀ ਹੋਇਆ ਕੀ?
ਕੋਈ ਹੰਗਾਮਾ ਨਹੀਂ ਹੋਇਆ। ਇਹਨਾਂ ਦੀ ਜੋ ਕੰਪਲੇਂਟ ਸੀ ਪਹਿਲਾਂ ਚੱਲ ਰਹੀ ਸੀ, ਉਹ ਮਤਲਬ ਕਿ ਸੋਲਵ ਹੋ ਚੁੱਕੀ ਆ, ਉਹਦੇ ਆਪ ਪਾਲਣਾ ਹੋ ਚੁੱਕੀ, ਇਸ ਤੋਂ ਇਲਾਵਾ ਕੁਝ ਨਹੀਂ।
ਹੋ ਕੇ ਆਏ ਨੇ, ਕੀ ਕਾਰਨ ਕੀ?
ਕਾਰਨ ਕੀ ਬਣਿਆ ਜੀ ਇੰਨਾ ਲੋਕਾਂ ਦਾ?
ਇਹ ਪੜਤਾਲ ਚੱਲਦੀ ਹੈ, ਉਹਦਾ ਕਰ ਲੈਨੇ ਪਤਾ ਉਹਦਾ ਬਾਰੇ।
ਇਹ ਬਦਲੀ ਲੈ ਕੇ ਰੋਲਾ ਪਾ ਰਹੇ ਕੁਛ, ਕੀ ਕਿਹਨਾਂ ਦੀ ਬਦਲੀ ਹੈ ਜੀ, ਕੀ ਨਾਮ ਉਹਨਾਂ ਦਾ?
ਜਿੰਦਰ ਲਾਲ, ਉਹਨਾਂ ਦੀ ਬਦਲੀ ਹੋ ਚੁੱਕੀ ਹੈ ਪਹਿਲਾਂ।
ਅੱਛਾ ਜੀ।
ਹਾਂਜੀ।
ਇਹ ਮੈਟਰ ਸੋਲਵ ਹੋ ਗਿਆ ਇਹਨਾਂ ਦਾ ਜੀ?
ਇਹ ਹੁਣ ਜਿਹੜੇ ਕੋਈ ਰਹਿੰਦਾ ਉਹ ਬਾਕੀ ਕਰ ਲਾਂਗੇ ਜੀ।
ਹਾਂਜੀ, ਡਨ।
ਓਕੇ।